ਭੱਜੀ ਆਵਾਂ ਬਾਹਰ ਨੂੰ ਮੈਂ ਸਬਜ਼ੀ ਬਣਾਉਂਦੀ।
ਹਾਏ, ਹਾਏ, ਹਾਏ।
ਭੱਜੀ ਆਵਾਂ ਬਾਹਰ ਨੂੰ ਮੈਂ ਸਬਜ਼ੀ ਬਣਾਉਂਦੀ, ਜਦੋਂ ਸੋਹਣਿਆ ਤੂੰ ਹਾਰਨ ਵਜਾਉਂਦਾ। ਭੱਜੀ ਆਵਾਂ ਬਾਹਰ ਨੂੰ ਮੈਂ ਸਬਜ਼ੀ ਬਣਾਉਂਦੀ, ਜਦੋਂ ਸੋਹਣਿਆ ਤੂੰ ਹਾਰਨ ਵਜਾਉਂਦਾ। ਕੋਠੇ ਉੱਤੇ ਚੜ੍ਹ ਚੜ੍ਹ, ਕੋਠੇ ਉੱਤੇ ਚੜ੍ਹ ਚੜ੍ਹ, ਕੋਠੇ ਉੱਤੇ ਚੜ੍ਹ ਚੜ੍ਹ ਲਾਵਾਂ ਵਿੜਕਾਂ ਵੇ, ਜਦੋਂ ਵਾਹਣ ਤੂੰ ਨਿਆਈਂ ਵਾਲਾ, ਵਾਹਣ ਤੂੰ ਨਿਆਈਂ ਵਾਲਾ ਵਾਹੁੰਦਾ। ਕੋਠੇ ਉੱਤੇ ਚੜ੍ਹ ਚੜ੍ਹ ਲਾਵਾਂ ਵਿੜਕਾਂ ਵੇ, ਜਦੋਂ ਵਾਹਣ ਤੂੰ ਨਿਆਈਂ ਵਾਲਾ ਵਾਹੁੰਦਾ।
ਆਓ ਵਲ ਪਾ ਕੇ ਆਵਾਂ ਤੁਹਾਡੇ ਬਾਰ ਬੂਰ ਦੀ ਨੀ, ਹੋਰ ਸਾਰੀਆਂ ਮੈਂ ਗਲੀਆਂ ਭੁਲਾ ਤੀਆਂ। ਬਿੰਦੇ ਬਿੰਦੇ ਆਵਾਂ ਤੁਹਾਡੇ ਬਾਰ ਮੂਹਰ ਦੀ ਨੀ, ਹੋਰ ਸਾਰੀਆਂ ਮੈਂ ਗਲੀਆਂ ਭੁਲਾ ਤੀਆਂ। ਮਾਰ ਮਾਰ ਗਲੀ ਵਿੱਚ ਗੇੜੇ ਨਖਰੋ ਨੀ, ਮੈਂ ਵੀ ਟਾਇਰਾਂ ਦੀਆਂ ਗੁੱਡੀਆਂ, ਫੋਰਡ ਦੀਆਂ ਗੁੱਡੀਆਂ ਘਸਾ ਤੀਆਂ।
ਹਾਏ, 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 ਹਾਏ। ਹਾਏ, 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 ਹਾਏ।
ਹੋ ਗਈ ਆਂ ਮੁਰੀਦ ਤੇਰੀ ਨੀਲੇ ਫੋਰਡ ਵਾਲਿਆ ਵੇ, ਸੂਰਤ ਤੇਰੀ ਨੂੰ ਮੈਂ ਤਾਂ ਦਿਲ 'ਚ ਵਸਾ ਲਿਆ। ਹੋ ਗਈ ਆਂ ਮੁਰੀਦ ਤੇਰੀ ਨੀਲੇ ਫੋਰਡ ਵਾਲਿਆ ਵੇ, ਸੂਰਤ ਤੇਰੀ ਨੂੰ ਮੈਂ ਤਾਂ ਦਿਲ 'ਚ ਵਸਾ ਲਿਆ। ਤੈਨੂੰ ਵੇਖੇ ਬਿਨਾਂ ਹੁਣ ਦਿਲ ਜਾਨੀਆਂ। ਹੋਏ ਤੈਨੂੰ ਵੇਖੇ ਬਿਨਾਂ ਹੁਣ ਦਿਲ ਜਾਨੀਆਂ ਵੇ, ਮੇਰੇ ਮਨ ਨੂੰ ਚੈਨ ਨਹੀਂ ਆਉਂਦਾ। ਕੋਠੇ ਉੱਤੇ ਚੜ੍ਹ ਚੜ੍ਹ, ਕੋਠੇ ਉੱਤੇ ਚੜ੍ਹ ਚੜ੍ਹ, ਕੋਠੇ ਉੱਤੇ ਚੜ੍ਹ ਚੜ੍ਹ ਲਾਵਾਂ ਵਿੜਕਾਂ ਵੇ, ਜਦੋਂ ਵਾਹਣ ਤੂੰ ਨਿਆਈਂ ਵਾਲਾ, ਵਾਹਣ ਤੂੰ ਨਿਆਈਂ ਵਾਲਾ ਵਾਹੁੰਦਾ। ਕੋਠੇ ਉੱਤੇ ਚੜ੍ਹ ਚੜ੍ਹ ਲਾਵਾਂ ਵਿੜਕਾਂ ਵੇ, ਜਦੋਂ ਵਾਹਣ ਤੂੰ ਨਿਆਈਂ ਵਾਲਾ ਵਾਹੁੰਦਾ।
ਪਾੜੇ ਛੱਡੀ ਜਾਵਾਂ, ਪਾੜੇ ਛੱਡੀ ਜਾਵਾਂ ਮੈਂ ਵੀ ਵਲਦਾ ਹਲਾਂ ਨੀ, ਬਿੰਦੇ ਝੱਟੇ ਤੇਰੇ ਵੱਲ ਵੇਖਦਾ ਉਹਦਾ। ਗੱਲ ਇੰਨੀ ਹੈ, ਜਿਹੜਾ ਵਾਹਣ ਮੈਂ ਵਾਹਤਾ ਨਾ, ਤੇ 15 ਦਿਨਾਂ ਚ ਝੋਨਾ ਤੋਂ ਕੰਨਾਂ ਤਾਈਂ।
ਕੰਨਾਂ ਤਾਈਂ ਕਿਵੇਂ?
ਭਾਵੇਂ ਪਏ ਬੰਦੇ ਦੇ ਹੀ ਆਵੇ। ਪਾੜੇ ਛੱਡੀ ਜਾਵਾਂ ਮੈਂ ਵੀ ਵਲਦਾ ਹਲਾਂ ਨੀ, ਬਿੰਦੇ ਝੱਟੇ ਤੇਰੇ ਵੱਲ ਵੇਖਦਾ ਉਹ ਤਾਂ ਨੀ। ਕਾਹਲੀ ਵਿੱਚ ਖੇਤ ਚ ਸੁਹਾਗਾ ਭੁੱਲ ਗਿਆ।
ਹਾਏ, ਹਾਏ, ਹਾਏ।
ਓਹੋ, ਕਾਹਲੀ ਵਿੱਚ ਖੇਤ ਚ ਸੁਹਾਗਾ ਭੁੱਲ ਗਿਆ ਨੀ, ਮੇਰੇ ਬੁੜ੍ਹੇ ਕੋਲੋਂ ਜੁੱਤੀਆਂ ਪਵਾ ਤੀਆਂ। ਮਾਰ ਮਾਰ ਗਲੀ ਵਿੱਚ ਗੇੜੇ ਨਖਰੋ ਨੀ, ਮੈਂ ਵੀ ਟਾਇਰਾਂ ਦੀਆਂ ਗੁੱਡੀਆਂ, ਫੋਰਡ ਦੀਆਂ ਗੁੱਡੀਆਂ ਘਸਾ ਤੀਆਂ।
ਹੁਣ ਤਾਂ ਮੇਰੇ ਤੋਂ ਆ ਗਏ ਘਰ ਦੇ ਵੀ ਤੰਗ ਵੇ, ਕਾਰਗਿਲ ਵਾਂਗੂ ਘਰੇ ਛਿੜਦੀ ਆ ਜੰਗ ਵੇ। ਹੁਣ ਤਾਂ ਮੇਰੇ ਤੋਂ ਆ ਗਏ ਘਰ ਦੇ ਵੀ ਤੰਗ ਵੇ, ਕਾਰਗਿਲ ਵਾਂਗੂ ਘਰੇ ਛਿੜਦੀ ਆ ਜੰਗ ਵੇ। ਵੱਡੀ ਭਰਜਾਈ ਮੇਰੀ ਰੱਖੇ ਤਕੜਾਈ।
ਹਾਏ ਹਾਏ ਹਾਏ।
ਓਏ ਵੱਡੀ ਭਰਜਾਈ ਮੇਰੀ ਰੱਖੇ ਤਕੜਾਈ, ਵੀਰਾ ਘੂਰੇ ਬਿਨਾ ਮੈਨੂੰ ਨਹੀਂ ਬੁਲਾਉਂਦਾ। ਕੋਠੇ ਉੱਤੇ ਚੜ੍ਹ ਚੜ੍ਹ, ਕੋਠੇ ਉੱਤੇ ਚੜ੍ਹ ਚੜ੍ਹ, ਕੋਠੇ ਉੱਤੇ ਚੜ੍ਹ ਚੜ੍ਹ ਲਵਾਂ ਵਿੜਕਾਂ ਵੇ, ਜਦੋਂ ਵਾਹਣ ਤੂੰ ਨਿਆਈਂ ਵਾਲਾ, ਵਾਹਣ ਤੂੰ ਨਿਆਈਂ ਵਾਲਾ ਵਾਹੁੰਦਾ। ਕੋਠੇ ਉੱਤੇ ਚੜ੍ਹ ਚੜ੍ਹ ਲਵਾਂ ਵਿੜਕਾਂ ਵੇ, ਜਦੋਂ ਵਾਹਣ ਤੂੰ ਨਿਆਈਂ ਵਾਲਾ ਵਾਹੁੰਦਾ।
ਦੀਪ ਸਿੰਘ ਵਾਲੇ ਵਿੱਚ ਚਰਚਾ ਬਥੇਰੀ ਨੀ, ਇਸੇ ਗੱਲੋਂ ਲੱਗਦੀ ਕਲਾਸ ਘਰੇ ਮੇਰੀ ਨੀ।
ਹਾਏ ਹਾਏ।
ਦੀਪ ਸਿੰਘ ਵਾਲੇ ਵਿੱਚ ਚਰਚਾ ਬਥੇਰੀ ਨੀ, ਇਸੇ ਗੱਲੋਂ ਲੱਗਦੀ ਕਲਾਸ ਘਰੇ ਮੇਰੀ ਨੀ। ਹੁਣ ਤਾਂ ਜ਼ਰੂਰ ਪਾਸਾ ਵੱਟਣਾ ਪਊ ਨੀ, ਆਪਾਂ ਸੱਥਾਂ ਵਿੱਚ ਗੱਲਾਂ ਕਰਵਾ ਤੀਆਂ। ਹੁਣ ਤਾਂ ਜ਼ਰੂਰ ਖਹਿੜਾ ਛੱਡਣਾ ਪਊ ਨੀ, ਆਪਾਂ ਸੱਥਾਂ ਵਿੱਚ ਗੱਲਾਂ ਕਰਵਾ ਤੀਆਂ। ਮਾਰ ਮਾਰ ਗਲੀ ਵਿੱਚ ਗੇੜੇ ਨਖਰੋ ਨੀ, ਮੈਂ ਵੀ ਟਾਇਰਾਂ ਦੀਆਂ ਗੁੱਡੀਆਂ, ਫੋਰਡ ਦੀਆਂ ਗੁੱਡੀਆਂ ਘਸਾ ਤੀਆਂ।
ਕੋਠੇ ਉੱਤੇ ਚੜ੍ਹ ਚੜ੍ਹ ਲਵਾਂ ਵਿੜਕਾਂ ਵੇ, ਜਦੋਂ ਵਾਹਣ ਤੂੰ ਨਿਆਈਂ ਵਾਲਾ ਵਾਹੁੰਦਾ, ਵਾਹਣ ਤੂੰ ਨਿਆਈਂ ਵਾਲਾ ਵਾਹੁੰਦਾ।
ਟਾਇਰਾਂ ਦੀਆਂ ਗੁੱਡੀਆਂ ਨੀ, ਗੁੱਡੀਆਂ ਨੀ ਟਾਇਰਾਂ ਦੀਆਂ ਹੋ।